ਤੋ ਮਹਾਰਾਜ ਕਹਿੰਦੇ, ਚਾਹੇ ਸੰਧਿਆ ਵੇਲੇ ਦਾ ਨਿਤਨੇਮ ਹੈ, ਚਾਹੇ ਅੰਮ੍ਰਿਤ ਵੇਲੇ ਦਾ, ਇਹ ਵੱਤਰ ਹੈ ਨਾਮ ਨੂੰ ਬੀਜਣ ਦਾ। ਇੱਕ ਤੇ ਵੇਖੋ, ਅੰਮ੍ਰਿਤ ਵੇਲੇ ਰੁਝੇਵਾਂ ਕੋਈ ਨਹੀਂ, ਉਧਰੋਂ ਸੰਧਿਆ ਵੇਲੇ ਰੁਝੇਵਾਂ ਕੋਈ ਨਹੀਂ, ਰੁਝੇਵੇਂ ਉਹਦੇ ਦਰਮਿਆਨ ਆਪਾਂ ਭੁਗਤਾ ਲਏ, ਤੋ ਧਿਆਨ ਲਾਉਣਾ ਥੋੜਾ ਸੌਖਾ ਹੁੰਦਾ ਹੈ। ਆਪਾਂ ਆਮ ਹੀ ਵੇਖਿਆ, ਬੱਚੇ ਜਾਂ ਰਾਤ ਨੂੰ ਪੜਨਗੇ ਜਾਂ ਅੰਮ੍ਰਿਤ ਵੇਲੇ ਤੜਕੇ ਉੱਠ ਕੇ ਪੜਨਗੇ। ਉਹਨਾਂ ਨੂੰ ਪਤਾ ਕੰਮਾਂ ਧੰਦਿਆਂ ਦਰਮਿਆਨ ਜੇ ਪੜਨਾ ਵੀ ਚਾਹੀਏ ਤੇ ਜ਼ਿਹਨ ਵਿੱਚ ਟਿਕਦਾ ਨਹੀਂ ਹੈ। ਤੋ ਉਸ ਵਕਤ ਅੰਮ੍ਰਿਤ ਵੇਲੇ ਦਾ ਪੜਿਆ 2 ਘੰਟੇ 4 ਘੰਟਿਆਂ ਵਰਗਾ ਅਸਰ ਰੱਖਦੇ ਨੇ। ਉਹ ਵੱਤਰ ਹੈ, ਸੁਰਤੀ ਬੜੀ ਸ਼ੁੱਧ ਹੁੰਦੀ ਹੈ, ਕੋਈ ਝਮੇਲਾ ਨਹੀਂ, ਦੌੜ ਭੱਜ ਨਹੀਂ। ਤੋ ਇਹ ਨਾ ਸਮਝਿਓ ਵੀ ਜੇ ਅੰਮ੍ਰਿਤ ਵੇਲਾ ਖੁੱਸ ਗਿਆ, ਸੰਧਿਆ ਵੇਲਾ ਖੁੱਸ ਗਿਆ ਤੇ ਨਾਮ ਜਪੇ ਦਾ ਫਲ ਨਹੀਂ ਮਿਲਣਾ। ਮਿਲੇਗਾ, ਓਨਾ ਨਹੀਂ ਮਿਲਣਾ ਜਿੰਨਾ ਵੱਤਰ ਸਮੇਂ ਬਿਜਾਈ ਦਾ ਮਿਲਣਾ ਸੀ। ਇੰਨਾ ਕੁ ਫਰਕ ਹੁੰਦਾ ਹੈ। ਚਲੋ, ਸੰਧਿਆ ਦਾ ਦੀਵਾਨ ਲੱਗਾ, ਸੋਦਰ ਦਾ ਜਾਪ ਹੋਇਆ। ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ, ਇਮ ਹੋਏ ਜ਼ਿਕਰ ਧਰੀ ਪੁਨ ਮੌਨ, ਸੁਨ ਰਹਿ ਰਾਸ ਗਏ ਸਭ ਭੌਨ। ਨਿਤਨੇਮ ਤੋਂ ਬਾਅਦ ਸਭ ਚੁੱਪਚਾਪ ਆਪਣੇ ਆਸਣਾਂ ਤੇ ਚਲੇ ਗਏ ਤੇ ਲਾਲ ਸਿੰਘ ਦੇ ਮਨ ਵਿੱਚ ਆਪਣੇ ਆਸਣ ਤੇ ਜਾ ਕੇ ਇੱਕ ਚੋਟ ਲੱਗੀ। ਕਹਿੰਦਾ, ਮਨਾ, ਗੁਰਾਂ ਦਾ ਬਚਨ ਤੈਨੂੰ ਕੱਟਣਾ ਨਹੀਂ ਸੀ ਚਾਹੀਦਾ। ਜੇ ਉਹਨਾਂ ਆਖਿਆ ਸੀ ਨਾ ਵੀ ਢਾਲਾ ਮਜ਼ਬੂਤ ਨਹੀਂ ਹੈ, ਗੋਲੀ ਲੰਘ ਸਕਦੀ ਹੈ, ਤੇ ਤੂੰ ਸੱਤ ਬਚਨ ਕਹਿਣਾ ਸੀ। ਹੁਣ ਤੂੰ ਬਚਨ ਦਿੱਤਾ ਏ, ਕੱਟ। ਇਹ ਤੇਰੇ ਅਹੰਗ ਵਿੱਚ ਕੀਤੇ ਹੋਏ ਬੋਲ ਨੇ। ਗੁਰੂ ਕਰਨ ਕਾਰਨ ਸਮਰੱਥ ਹੈ, ਇਹ ਨਾ ਹੋਵੇ ਕੱਲ ਨੂੰ ਢਾਲਾ ਚੀਰ ਕੇ ਦੋ ਫਾੜ ਕਰ ਦਵੇ ਤੇ ਤੇਰੀ ਹਾਨੀ ਹੋਵੇ। ਸੋਚਦਾ ਹੈ ਵੀ ਕੀ ਹੁਣ ਹੀਲਾ ਕਰਾਂ। ਫਿਰ ਸੋਚਿਆ ਵੀ ਸੰਗਤ ਦਾ ਬੜਾ ਸਤਿਕਾਰ ਕਰਦੇ ਨੇ ਗੁਰਦੇਵ। ਮੇਰੀ ਬੇਨਤੀ ਧਿਆਨ ਨਾਲ ਸੁਣਿਓ, ਸੰਗਤ ਦਾ ਅਦਬ ਕਰਨਾ ਚਾਹੀਦਾ ਹੈ। ਪਰ ਕਈ ਅਸੀਂ ਇਦਾਂ ਦੀਆਂ ਸਾਖੀਆਂ ਘੜੀਆਂ, ਅਸੀਂ ਸੰਗਤ ਨੂੰ ਗੁਰੂ ਦੇ ਸਿਰ ਤੇ ਬਹਾਉਣ ਪੈਂਦੇ ਹਾਂ, ਰੱਬ ਦਾ ਵਾਸਤਾ ਜੀ। ਇੰਨਾ ਨਾ ਤਾਂ ਲਿਜਾਇਆ ਕਰੋ, ਸੰਗਤ ਸਾਡੇ ਲਈ ਬਹੁਤ ਉੱਚੀ ਹੈ, ਗੁਰੂ ਨਾਲੋਂ ਕੋਈ ਉੱਚਾ ਨਹੀਂ। ਨਾ ਹੋਇਆ ਰੂਹੇ ਜ਼ਮੀਨ ਤੇ, ਨਾ ਹੋਵੇਗਾ। ਸੋਚਦਾ ਹੈ ਵੀ ਸੰਗਤ ਨੂੰ ਕਹਿਣਾ, ਪੰਜ ਸਿੰਘ ਲੱਭੇ, ਕੜਾਹ ਪ੍ਰਸ਼ਾਦ ਦੀ ਦੇਗ ਕਰਾਈ ਤੇ ਅਰਦਾਸ ਕਰਾਉਂਦਾ ਵੀ ਲਾਲ ਸਿੰਘ ਦੀ ਢਾਲ ਚੋਂ ਗੋਲੀ ਨਾ ਲੰਘੇ। ਅਰਦਾਸ ਕਰ ਦਿੱਤੀ ਉਹਨਾਂ, ਕਰਨੀ ਹੁੰਦੀ ਪੰਜਾਂ ਸਿੰਘਾਂ ਜੋ ਤੁਸੀਂ ਬੇਨਤੀ ਕਰੋਗੇ। ਸਵੇਰੇ ਪਰਖ ਦੀ ਘੜੀ ਆਈ। ਮਹਾਰਾਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਜੇ ਹੋਏ ਨੇ ਤਖਤ ਦੇ ਉੱਤੇ, ਤੁਹਾਡੇ ਮੇਰੇ ਵਰਗੇ ਚਰਨਾਂ 'ਚ ਬੈਠੇ ਨੇ ਤੇ ਕਹਿੰਦੇ, ਲਾਲ ਸਿੰਘ, ਢਾਲਾ ਰੱਖ ਸਾਹਮਣੇ। ਉਹਨੇ ਢਾਲ ਰੱਖੀ। ਮਹਾਰਾਜ ਕਹਿੰਦੇ, ਆਲਮ ਸਿੰਘ, ਤੂੰ ਫੰਗ ਲੈ ਕੇ ਆ, ਨਿਸ਼ਾਨਾ ਲਾ। ਇਤਿਹਾਸ ਵਿੱਚ ਜ਼ਿਕਰ ਹੈ, ਪਹਿਲੀ ਗੋਲੀ ਮਾਰੀ, ਢਾਲ ਵਿੱਚ ਵੱਜੀ ਨਹੀਂ। ਦੂਜੀ ਮਾਰੀ, ਉਹ ਵੀ ਅਜਾਈਂ ਗਈ ਤੇ ਤੀਜੀ ਵੀ ਅਜਾਈਂ ਚਲੇ ਗਈ। ਸਾਰੇ ਬੜੇ ਹੈਰਾਨ ਵੀ ਆਲਮ ਸਿੰਘ ਦਾ ਨਿਸ਼ਾਨਾ ਤੇ ਅੱਜ ਤਾਈਂ ਖਾਲੀ ਨਹੀਂ ਗਿਆ ਤੇ ਢਾਲ ਵੀ ਕੋਈ ਸੈਂਕੜੇ ਫੁੱਟਾਂ ਦੀ ਦੂਰੀ ਤੇ ਥੋੜਾ ਹੈ, ਨੇੜੇ ਪਈ ਹੈ।
ਔਰ ਇੱਥੋਂ ਤੱਕ ਆਲਮ ਸਿੰਘ ਨੇ ਕਈ ਨਿਸ਼ਾਨੇ ਫੁੰਡੇ ਹੋਏ ਨੇ, ਅੱਜ ਨਿਸ਼ਾਨਾ ਨਹੀਂ ਲੱਗ ਰਿਹਾ। ਹੁਣ ਜਿਹੜਾ ਤਖਤ ਤੇ ਬੈਠਾ ਹੈ ਨਾ, ਉਹ ਖੁਦ ਖੁਦਾ ਗੁਰੂ ਗੋਬਿੰਦ ਸਿੰਘ ਹੈ, ਬਿਨ ਬੋਲਿਆਂ ਸਭ ਕੁਝ ਜਾਣਦਾ। ਰਫਲ ਫੜ ਲਈ ਆਪ। ਤੇ ਕਵੀਰਾਜ ਸੰਤੋਖ ਸਿੰਘ ਕਹਿੰਦੇ, ਗਲੂਏ ਦੇ ਬੋਲ ਸਨ, ਲੇਹੋ ਕਰ ਮੈਂ ਅਬੈ ਹਮਾਇਤ ਔਰ, ਦੇਖ ਸਿਪਰ ਫੋਰੋਂ ਇਸ ਠੌਰ। ਲਾਲ ਸਿੰਘ, ਰਾਤ ਸਾਥੋਂ ਚੋਰੀ ਸੰਗਤ ਕੋਲੋਂ ਅਰਦਾਸ ਕਰਾਈ ਸੀ ਨਾ ਤੂੰ ਵੀ ਢਾਲਾ ਨਾ ਚੀਰਿਆ ਜਾਵੇ, ਤੇ ਜਾ ਹੁਣ ਜਿਹਨੂੰ ਮਰਜ਼ੀ ਸਾਵੇਂ ਲਿਆ ਕੇ ਅਰਦਾਸ ਕਰਾ ਲੈ, ਇਸ ਢਾਲੇ ਨੂੰ ਚੀਰਨੋਂ ਕੋਈ ਨਹੀਂ ਬਚਾ ਸਕੇਗਾ। ਯਾਦ ਰੱਖੀਂ, ਅਰਦਾਸ ਪ੍ਰਵਾਨ ਚੜ੍ਹ ਗਈ, ਗੁਰੂ ਨੂੰ ਭਾ ਗਈ, ਤੇ ਅਰਦਾਸ ਕੱਟੀ ਵੀ ਜਾ ਸਕਦੀ ਹੈ ਜੇ ਗੁਰੂ ਨੂੰ ਨਾ ਭਾਵੇ ਤੇ। ਹੁਣ ਸਿੰਘ ਦਾ ਨਿਸ਼ਾਨਾ ਤੇ ਨਿਸਫਲ ਚਲਿਆ ਗਿਆ ਹੈ, ਕਰਵਾ ਖਾਂ ਕਿਸੇ ਕੋਲੋਂ ਅਰਦਾਸ, ਗੁਰੂ ਦਾ ਨਿਸ਼ਾਨਾ ਵੀ ਨਿਸਫਲ ਜਾਵੇ। ਲਾਲ ਸਿੰਘ ਸੋਚੀਂ ਪੈ ਗਿਆ ਵੀ ਪੱਲੇ ਕੱਖ ਨਹੀਂ ਰਹਿਣਾ। ਹੁਣ ਕਿਹੜਾ ਗੁਰੂ ਦੇ ਬਚਨ ਨੂੰ ਕੱਟ ਸਕਦਾ ਹੈ, ਅਜ਼ਮਤ ਨੂੰ ਵੰਗਾਰ ਸਕਦਾ ਹੈ? ਕੋਈ ਵੀ ਨਹੀਂ। ਗੁਰੂ ਅੱਗੇ ਤਰਲਾ ਚੱਲਦਾ ਹੈ, ਗੁਰੂ ਅੱਗੇ ਬੇਨਤੀ ਚੱਲਦੀ ਹੈ, ਤੇ ਮੈਂ ਕਿਉਂ ਨਾ ਗੁਰੂ ਦੇ ਚਰਨ ਫੜ ਕੇ ਭੁੱਲ ਬਖਸ਼ਾ ਲਵਾਂ। ਲਾਲ ਸਿੰਘ ਨੇ ਭੱਜ ਕੇ ਚਰਨ ਫੜ ਲਏ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੇ ਕਹਿੰਦਾ, ਮਹਾਰਾਜ, ਮੈਂ ਇਹ ਥੋੜ੍ਹਾ ਆਖਿਆ ਸੀ ਵੀ ਤੁਹਾਡੀ ਰਫਲ ਢਾਲ ਨੂੰ ਨਹੀਂ ਵਿੰਨ੍ਹ ਸਕਦੀ। ਮੇਰਾ ਕਹਿਣ ਦਾ ਭਾਵ ਸੀ ਕਿਸੇ ਸੂਰਮੇ ਦੀ ਤੁਫੰਗ ਦੀ ਗੋਲੀ ਮੇਰੇ ਢਾਲੇ ਨੂੰ ਨਹੀਂ ਵਿੰਨ੍ਹ ਸਕਦੀ। ਤੁਹਾਡੀ ਮਰਜ਼ੀ ਹੋਵੇ ਤੇ ਇਹ ਢਾਲ ਕੀ, ਧਰਤੀ ਦੀ ਹਿੱਕ ਵਿੰਨ੍ਹ ਦਿਓ। ਬੜਾ ਸੋਹਣਾ ਕਵੀਰਾਜ ਸੰਤੋਖ ਸਿੰਘ ਨੇ ਬ੍ਰਿਜ ਭਾਸ਼ਾ ਅੰਦਰ ਲਿਖਿਆ ਹੈ, ਦੌਰ ਸਿੰਘ ਪਾਇਨ ਪਰ ਪਰਿਓ, ਛਿਮਹੁ ਨਾਥ ਮੈਂ ਸਠ ਹਠ ਪਰਿਓ। ਮੈਂ ਮਹਾਰਾਜ ਹੰਕਾਰ ਵਿੱਚ ਆ ਗਿਆ ਸਾਂ, ਮੈਨੂੰ ਮਾਫ ਕਰ ਦਿਓ। ਫੋਰ ਦੇਹੋ ਤੁਮ ਅਵਨੀ ਸਾਰੀ, ਸਿਪਰ ਬਾਪੁਰੀ ਕਹਾਂ ਅਗਾਰੀ। ਇਹ ਵਿਚਾਰੀ ਢਾਲ ਤੁਹਾਡੇ ਅੱਗੇ ਕਿੱਥੋਂ ਟਿਕ ਸਕਦੀ, ਤੁਸੀਂ ਤੇ ਪਹਾੜਾਂ ਦੇ ਸੀਨੇ ਚੀਰ ਦਿਓ। ਤੋੜਨਾ ਤੇ ਹੰਕਾਰ ਹੀ ਹੁੰਦਾ ਗੁਰੂ ਨੇ। ਮਹਾਰਾਜ ਕਹਿੰਦੇ, ਠੀਕ ਹੈ। ਕਹਿੰਦੇ, ਅਸੀਂ ਵੀ ਤੇਰੀ ਪਰਖ ਹੀ ਕਰ ਰਹੇ ਸਾਂ। ਦਰਅਸਲ ਸੂਰਮਾ ਜੰਗ ਉਦੋਂ ਹੀ ਜਿੱਤ ਸਕਦਾ ਹੈ ਜਦੋਂ ਉਹਨੂੰ ਆਪਣੇ ਸ਼ਸਤਰ ਤੇ ਭਰੋਸਾ ਹੁੰਦਾ ਹੈ। ਤੇ ਤੇਰਾ ਭਰੋਸਾ ਸਿੰਘਾ ਆਪਣੀ ਜਗ੍ਹਾ ਜਾਇਜ਼ ਹੈ, ਤੇ ਸਾਨੂੰ ਆਪਣੇ ਨਿਸ਼ਾਨੇ ਤੇ ਮਾਣ ਹੈ, ਸਾਡਾ ਭਰੋਸਾ ਆਪਣੀ ਜਗ੍ਹਾ ਜਾਇਜ਼ ਸੀ। ਇਹ ਭਰੋਸਾ ਗੁਲਾਮਾਂ ਨੂੰ ਗੁਰੂ ਗੋਬਿੰਦ ਸਿੰਘ ਨੇ ਬਖਸ਼ਿਆ। 1001 ਈਸਵੀ ਮਹਿਮੂਦ ਗਜ਼ਨਵੀ ਦੇ ਸਮੇਂ ਤੋਂ ਜਿਹੜਾ ਹਿੰਦੁਸਤਾਨ ਗੁਲਾਮ ਸੀ, ਜਿਹੜੇ ਹਥਿਆਰ ਉਠਾਉਣ ਜੋਗੇ ਨਹੀਂ ਸਨ ਬੁਜ਼ਦਿਲ ਲੋਕ, ਉਹਨਾਂ ਨੂੰ ਇੰਨਾ ਮਾਣ ਹੋ ਗਿਆ ਢਾਲਿਆਂ ਸ਼ਸਤਰਾਂ ਦੇ ਉੱਤੇ। ਉਹ ਆਂਹਦੇ ਸਨ ਵੀ ਉਹ ਸੂਰਮਾ ਨਹੀਂ ਪ੍ਰਫੁੱਲਤ ਹੋਇਆ ਜਿਹੜਾ ਢਾਲੇ ਨੂੰ ਚੀਰੇ ਤੇ ਸਾਡੇ ਸ਼ਸਤਰ ਦੀ ਧਾਰ ਨੂੰ ਪਰਖ ਸਕੇ।
ਐਸੀਆਂ ਅਜ਼ਮਤਾਂ ਗੁਰਦੇਵ ਪ੍ਰਗਟ ਰੱਖਦੇ ਰਹੇ ਨੇ। ਤੇ ਬਾਕੀ ਗੁਰੂ ਗ੍ਰੰਥ ਸਾਹਿਬ ਕਹਿੰਦੇ ਦੁਨੀਆ ਤੇ ਉਹੀ ਹੁੰਦਾ ਜੋ ਗੁਰੂ ਨੂੰ ਪਾਉਂਦਾ ਹੈ, ਰੱਬ ਵੀ ਉਹੀ ਕਰਦਾ ਹੈ। ਸੰਗਤ ਤਰਲਾ ਲਵੇ, ਅਰਦਾਸ ਕਰੇ, ਗੁਰੂ ਨੂੰ ਭਾ ਗਈ ਤੇ ਮੰਨ ਲਵੇ, ਨਾ ਵੀ ਮੰਨੇ, ਫਰਿਆਦੀ ਦਾ ਰਾਜੇ ਅੱਗੇ ਜ਼ੋਰ ਨਹੀਂ ਹੁੰਦਾ, ਤਰਲਾ ਹੀ ਲਈਦਾ। ਬਾਣੀ ਆਂਹਦੀ ਹੈ, ਜੋ ਬੋਲੇ ਪੂਰਾ ਸਤਿਗੁਰੂ ਸੋ ਪਰਮੇਸ਼ਰ ਸੁਣਿਆ। ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਗੁਰੂ ਨਾਨਕ ਸਾਹਿਬ ਆਖਣਗੇ, ਉਹੀ ਉਹਨਾਂ ਦਾ ਨਿਰਗੁਣ ਸਰੂਪ ਪਰਮਾਤਮਾ ਸੁਣੇਗਾ। ਅੱਗੇ ਕਹਿੰਦੇ ਨੇ, ਸੋਈ ਵਰਤਿਆ ਜਗਤ ਮਹਿ ਘਟ ਘਟ ਮੁਖ ਭਣਿਆ। ਜੋ ਗਲੂਏ ਚੋਂ ਨਿਕਲ ਗਿਆ ਗੁਰੂ ਦੇ, ਉਹੀ ਜਗਤ ਦੇ ਉੱਤੇ ਵਾਪਰਦਾ ਹੈ, ਉਹਦੇ ਹੁਕਮ ਤੋਂ ਬਾਹਰ ਕੁਝ ਵੀ ਨਹੀਂ। ਤੋ ਮਹਾਰਾਜ ਕਹਿੰਦੇ, ਸਿੰਘੋ, ਜਿੰਨਾ ਭਰੋਸਾ ਲਾਲ ਸਿੰਘ ਨੂੰ ਢਾਲੇ ਤੇ ਹੈ, ਸਾਨੂੰ ਆਪਣੇ ਸ਼ਸਤਰ ਤੇ ਹੈ, ਇੰਨਾ ਭਰੋਸਾ ਰੱਖੋਗੇ ਤੇ ਮੈਦਾਨੇ ਜੰਗ ਵਿੱਚ ਕਦੇ ਪਿੱਠ ਨਹੀਂ ਲੱਗੇਗੀ। ਬਾਣੀ ਦਾ ਫਰਮਾਨ ਹੈ, ਦਾਗੇ ਹੋਏ ਸੋ ਰਨ ਮਹਿ ਜੂਝਹਿ, ਬਿਨ ਦਾਗੇ ਭਗ ਜਾਈ, ਸਾਧੂ ਹੋਏ ਸੋ ਭਗਤ ਪਛਾਨੈ, ਹਰ ਲਏ ਖਜ਼ਾਨੈ ਪਾਈ। ਕਹਿੰਦੇ ਜਿਹੜਾ ਗੁਰੂ ਪਰਮੇਸ਼ਰ ਹੈ ਨਾ, ਜਿਹਦੇ ਸਿਰ ਤੇ ਹੱਥ ਰੱਖੇ, ਨਾਮ ਦਾ ਨਿਸ਼ਾਨ ਪ੍ਰਗਟ ਕਰ ਦਵੇ, ਉਹੀ ਮੈਦਾਨੇ ਜੰਗ ਵਿੱਚ ਜੂਝਦਾ ਹੈ, ਉਹੀ ਮੌਤ ਤੋਂ ਨਹੀਂ ਡਰਦਾ। ਜਿਹੜੇ ਦੌੜ ਧੂੜ ਜਾਂਦੇ ਨੇ, ਉਹਨਾਂ ਨੂੰ ਮੁਕਤੀ ਨਹੀਂ ਮਿਲਦੀ। ਕਿੰਨੇ ਰਹਿਬਰ, ਕਿੰਨੇ ਮਹਾਪੁਰਸ਼, ਕਿੰਨੇ ਪੈਗੰਬਰ ਆਏ, ਕੋਈ ਹੋਇਆ ਜਿਹਨੇ ਇੰਨੀ ਅਜ਼ਮਤ ਇੱਕ ਨੂੰ ਦੇ ਦਿੱਤੀ ਵੀ 1.25 ਲੱਖ ਅੱਗੇ ਲੜ ਜਾਵੇ? ਇਦਾਂ ਨਾ ਸਮਝਿਓ ਵੀ 1.25 ਲੱਖ ਨਾਲ ਲੜ ਕੇ ਕਿਹੜਾ ਜਿੱਤਿਆ ਗਿਆ। ਲੜ ਤੇ ਕੋਈ ਵੀ ਸਕਦਾ, ਆਹੀ ਮੁਸ਼ਕਲ ਹੈ। ਜਿੱਤ ਹਾਰ ਬਾਅਦ ਦੀ ਗੱਲ ਹੈ, 1.25 ਲੱਖ ਨਾਲ ਲੜਨਾ ਹੀ ਔਖਾ ਹੈ। ਅੱਜ ਜਿੰਨੀ ਆਰਮੀ ਬਾਰਡਰਾਂ ਤੇ ਹੈ, ਚਾਹੇ ਹਿੰਦੁਸਤਾਨ ਹੈ, ਕੋਈ ਵੀ ਮੁਲਕ ਹੈ, ਇਹ ਉਦੋਂ ਹੀ ਲੜਦੇ ਨੇ ਜਦੋਂ ਇਹਨਾਂ ਨੂੰ ਸਾਹਮਣੇ ਪਤਾ ਹੁੰਦਾ ਹੈ ਵੀ ਟੱਕਰ ਸਾਵੀਂ ਹੈ। ਜਦੋਂ ਪਤਾ ਹੋਵੇ ਵੀ ਸਿਪਾਹੀ ਦੋ ਨੇ, ਅੱਗੇ 200 ਬੰਦਾ ਹੈ, ਸਾਰੇ ਦੇਸ਼ਾਂ ਦੇ ਆਗੂ ਹਦਾਇਤ ਦਿੰਦੇ ਨੇ, ਪਿੱਛੇ ਆ ਜਾਓ, ਕੁਝ ਨਹੀਂ ਵੱਟੀਦਾ। ਇਹ ਗੁਰੂ ਗੋਬਿੰਦ ਸਿੰਘ ਦੀ ਅਜ਼ਮਤ ਸੀ ਵੀ ਜਦੋਂ ਸਾਵੇਂ ਵੇਖਿਆ, ਗੁਰ ਸਿੰਹੀ ਚੇ ਕਾਰੇ ਕੁਨਦ ਚਿਹਲ ਨਰ ਕਿ ਦਹਲਕ ਬਰਾਇਦ ਬਰੋ ਬੇਖਬਰ। ਜ਼ਫਰਨਾਮੇ 'ਚ ਲਿਖਿਆ, 10 ਲੱਖ ਫੌਜ ਔਰੰਗਜ਼ੇਬ ਦੀ ਚਮਕੌਰ ਦੀ ਗੜ੍ਹੀ 8 ਪੋਹ ਦੇ ਤੜਕੇ 1761 ਬਿਕਰਮੀ ਸੰਮਤ ਨੂੰ ਘੇਰਾ ਪਾ ਖਲੋਤੀ। ਬਾਬਾ ਅਜੀਤ ਸਿੰਘ ਨਾਲ ਪੰਜ ਸਿੰਘ ਹੀ ਤੋਰੇ ਨੇ ਤੇ ਛੇਆਂ ਨੂੰ ਡਿਵਾਈਡ ਕਰ ਲਓ 10 ਲੱਖ ਨਾਲ। ਹੁਣ ਹਿਸਾਬ ਲਾ ਲਓ ਤੁਸੀਂ, ਇਹ ਗੱਲ ਕਿੱਧਰ ਨੂੰ ਜਾਂਦੀ ਹੈ। 1.25-1.25 ਲੱਖ ਦੇ ਸਾਵੇਂ ਬੰਦਾ ਮੈਦਾਨੇ ਜੰਗ 'ਚ ਉਤਰ ਰਿਹਾ ਹੈ ਔਰ ਇਹ ਸਮਝ ਹੈ ਵੀ ਜ਼ਿੰਦਾ ਨਹੀਂ ਮੁੜ ਸਕਦੇ। ਇਹ ਤਾਕਤ, ਇਹ ਅਜ਼ਮਤ, ਇਹ ਗੁਰੂ ਗੋਬਿੰਦ ਸਿੰਘ ਦੀ ਬਖਸ਼ੀ ਸੀ, ਜੋ ਕੋਈ ਗੁਰੂ ਪੀਰ ਪੈਗੰਬਰ ਨਹੀਂ ਬਖਸ਼ ਸਕਿਆ। ਇਹਨੂੰ ਬਾਣੀ ਆਂਹਦੀ ਹੈ, ਸਤਿਗੁਰ ਮੇਰਾ ਤਾਣ ਨਿਤਾਣ। My Guru is power of powerless, ਜਿਨ੍ਹਾਂ ਦੇ ਪੱਲੇ ਕੁਝ ਨਹੀਂ ਹੈ, ਉਹ ਗੁਰੂ ਐਸੀ ਅਜ਼ਮਤ ਬਖਸ਼ ਦਿੰਦਾ ਹੈ। ਕਹਿੰਦੇ ਉਹ ਐਸੇ ਤਾਣ ਵਿੱਚ ਆ ਜਾਂਦੇ ਨੇ, ਉਹਨਾਂ ਸਾਵੇਂ ਫਿਰ ਲੱਖਾਂ ਦੀ ਗਿਣਤੀ ਕੀ ਮਾਇਨੇ ਰੱਖਦੀ ਹੈ।
ਬੜੀਆਂ ਸਾਖੀਆਂ, ਬੜੀਆਂ ਅਜ਼ਮਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਪ੍ਰਗਟ ਰਹੀਆਂ। ਇੱਕ ਵਾਰ ਨਾ 22 ਧਾਰ ਦੇ ਰਾਜਿਆਂ ਚੋਂ ਨਾਹਣ ਨਰੇਸ਼ ਰਾਜਾ ਮੇਦਨੀ ਪ੍ਰਕਾਸ਼ ਬੇਨਤੀ ਕਰਕੇ ਨੰਦਾ ਦੀ ਪੁਰੀ ਤੋਂ ਗੁਰਦੇਵ ਨੂੰ ਆਪਣੀ ਰਿਆਸਤ ਵਿੱਚ ਲੈ ਗਿਆ। ਗੁਰਦੇਵ ਨਾਹਣ ਚਲੇ ਗਏ। ਨਾਹਣ।